ਤੇ ਲਾਡਾ ਸੋਤਾ ਜੀ, ਮੰਨੂ ਸਰਾਏ ਨਾਲ ਸਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਬੱਡੀ ਪਾਉਣ ਦੇ ਲਈ ਟਟੋਲੀ ਪਿੰਡਾ ਖਿਡਾਰੀ ਦਾ ਪ੍ਰਦਮਨ ਸਿੰਘ ਇਸ ਵੇਲੇ ਹਰਿਆਣੇ ਦਾ ਸ਼ੋਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਤਿਆਰ ਆ, ਮੋਹਨ ਸਿੰਘ ਪਵਾਰ ਦੇ ਪੋਤਰੇ ਖੜੇ ਆ ਇੱਕ ਕੰਨੀ ਦੇ ਉੱਪਰ, ਦੋਨਾਂ ਕੰਨੀਆਂ ਦੇ ਉੱਪਰ। ਆ ਸੀਚੇ ਵਾਲੀਆ ਵਾਹਿਗੁਰੂ ਪਹਿਲਵਾਨ ਕਰਤਾਰ ਸਿੰਘ ਦੇ ਪੋਤਰੇ ਕੋਲ ਕਹਿੰਦੇ ਮਿਹਨਤ ਕਰਦਾ ਸੁਰ ਸਿੰਘ ਪਿੰਡ ਵਾਲੇ ਕੋਲ, ਪਰ ਵੇਖੀਏ ਸੀਚੇ ਵਾਲੀਆ ਧੰਨ ਧੰਨ ਕਰਵਾ ਗਿਆ। ਇਹਦੇ ਦਰਸ਼ਕ ਵੀਰੋ ਦੋਨੇ ਗੋਡਿਆਂ ਦਾ ਆਪਰੇਸ਼ਨ ਹੋ ਚੁੱਕਿਆ, ਮੋਢੇ ਦਾ ਇਹਦਾ ਆਪਰੇਸ਼ਨ ਹੋ ਚੁੱਕਿਆ। ਫਿਰ ਇਹ ਰੱਸਾ ਚੜਦਾ ਚੜਦਾ ਇੱਕ ਦਿਨ ਡਿੱਗ ਗਿਆ ਤੇ ਸੱਟ ਜ਼ਿਆਦਾ ਵੱਜੀ, ਪਰ ਵੱਡੀ ਵਾਪਸੀ ਕੀਤੀ ਆ ਸੀਚੇ ਵਾਲੀ। ਵਾਹਿਗੁਰੂ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਈਏ।
ਦੇ ਪ੍ਰਮੋਟਰਾਂ ਦੇ ਤੌਰ ਤੇ ਨਾਮ ਹੈਰੀ ਪਵਾਰ ਤੇ ਰਾਜਕੁਮਾਰ ਜੀ ਉਹਨਾਂ ਦਾ, ਬਲਜੀਤ ਸੰਧੂ ਤੇ ਤੀਰਥ ਗਾਖਲ ਜੀ ਦਾ ਧੰਨਵਾਦ ਹੈ ਉਸਤਾਦ ਜੀ।
ਓਕੇ ਸੀ ਕਬੱਡੀ ਕਲੱਬ ਵੱਲੋਂ ਵਾਹਿਗੁਰੂ ਦੇ ਲਈ ਦੋ ਸੌ ਡਾਲਰ ਪੁੱਜਦੇ ਆ। ਇਧਰ ਅਗਲੀ ਕਬੱਡੀ ਪਾਉਣ ਦੇ ਲਈ ਗੱਜਣ ਡੇਰਾ ਬਾਬਾ ਨਾਨਕ ਦਾ ਖੇਡ ਮੈਦਾਨ ਦੇ ਵਿੱਚ ਵਾਧਾ ਆਇਆ। ਕੁਲਵੰਤ ਸਿੰਘ ਜੀ ਸੁੰਦੜ ਕਹਿੰਦੇ ਅਮਰੀਕਾ ਤੋਂ ਆਇਆ, ਕਬੱਡੀ ਟੋਰਾਂਟੋ ਚ ਆ ਕਿ ਚਾਰ ਸੌ ਦਸ ਬੀ ਟਾਊਨ ਗੱਡੀ ਹੌਲੀ ਹੌਲੀ ਜਾਵੇ। ਆਓ ਵੇਖੋ ਸੀਚੇ ਵਾਲਿਆ ਰੇਡਰ ਸਿਰੇ ਸਿਰੇ ਦੇ ਢਾਵੇ, ਆਓ ਵੇਖੋ ਸੀਚੇ ਵਾਲੀਆ ਰੇਡਰ ਸਿਰੇ ਸਿਰੇ ਦੇ ਢਾਵੇ। ਓਲੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕੰਨੀ ਤੇ ਵਾਹਿਗੁਰੂ ਆ, ਨਾਲ ਪਿੰਦੂ ਆ ਤੇ ਵਿਚਕਾਰ ਕਹਿੰਦੇ ਬਲਵੀਰ ਸਿੰਘ ਪਾਲਾ ਜਲਾਲਪੁਰੀਆ ਆ। ਕਹਿੰਦੇ ਨੌਜਵਾਨ ਕੌਣ? ਵਾਹਿਗੁਰੂ ਵਾਹਿਗੁਰੂ ਸਿਰਾ ਕਰੀ ਆਉਂਦਾ ਟੋਰਾਂਟੋ ਦੇ ਵਿੱਚ, ਕਹਿੰਦੇ ਰੇਡਰਾਂ ਨੂੰ ਮੂਧੇ ਕਰੀ ਆਉਂਦਾ। ਉਹ ਵੇਖੀਏ ਮੋਹਨ ਸਿੰਘ ਪਵਾਰ ਦਾ ਪੋਤਰਾ ਗੱਭਰੂ ਆਸਟ੍ਰੇਲੀਆ ਤੋਂ ਆਇਆ, ਖੌਰੂ ਹੈ ਟੋਰਾਂਟੋ ਦੇ ਮੈਦਾਨਾਂ ਵਿੱਚ ਪਾਇਆ। ਵਾਹ, ਉਹ ਸੀਚੇ ਵਾਲੀ ਵਾਲਾ ਵੀ ਗੁਰਪ੍ਰੀਤ ਹੋਣਾ।
ਵਾਹ ਜੀ।
ਸਟਾਰ ਗੇਟ ਲੋਜਿਸਟਿਕ ਦੇ ਲਾਡਾ ਸੋਤਾ ਜੀ ਤਿੰਨ ਸੌ ਡਾਲਰ ਦੇਣਗੇ ਵਾਹਿਗੁਰੂ ਸੀਚੇਵਾਲ ਦੇ ਲਈ ਕਬੱਡੀ ਮਨੂ।